ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਢੋਲ ਵੱਜ ਰਹੇ ਨੇ ਅਤੇ ਲੱਡੂ ਵੰਡੇ ਜਾ ਰਹੇ ਨੇ। ਜੀ ਹਾਂ, ਜਲੰਧਰ ਦੇ ਵਿੱਚ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ, ਮੇਰੇ ਨਾਲ ਮਨਜਿੰਦਰ ਸਿੰਘ ਲਾਲਪੁਰਾ MLA ਅਤੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿੜਵਾਲ ਜਿਹੜੇ ਨੇ, ਅੱਜ ਸਮੁੱਚੀ ਜਿਹੜੀ ਜ਼ਿਲ੍ਹੇ ਦੀ ਕਰੀਮ ਹੈ ਉਹਨਾਂ ਦੇ ਵੱਲੋਂ ਇੱਕ ਜਸ਼ਨ ਰੱਖਿਆ ਗਿਆ, ਤਾਂ ਉਹਨਾਂ ਨੇ ਅੱਜ ਇੱਥੇ ਖੁਸ਼ੀ ਮਨਾਈ ਹੈ। ਗੱਲਬਾਤ ਕਰਕੇ ਜਾਣਦੇ ਹਾਂ, ਮੇਰੇ ਨਾਲ MLA ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਮੌਜੂਦ ਹੈ। ਲਾਲਪੁਰਾ ਸਾਹਿਬ, ਵੱਡੀ ਜਿੱਤ ਹੋਈ ਹੈ ਜਲੰਧਰ ਦੇ ਵਿੱਚ, ਕੀ ਭਾਵਨਾਵਾਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ Nazar ਚੈਨਲ ਦੇਖਣ ਵਾਲੇ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵਧਾਈਆਂ ਦੇਣਾ ਚਾਹੁੰਦਾ ਜਲੰਧਰ ਵੈਸਟ ਦੇ ਸਾਰੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਤੌਰ ਤੇ ਉਹਨਾਂ ਸਾਰੇ ਵੋਟਰਾਂ ਸਪੋਰਟਰਾਂ ਨੂੰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇੰਨਾ ਵੱਡਾ ਬਲ ਬਖਸ਼ਿਆ। ਇੱਕ ਇੱਕ ਸਾਥੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਬਹੁਤ ਹੀ ਕਾਂਗਰਸ ਵੱਲੋਂ ਕਿਹਾ ਜਾ ਰਿਹਾ ਸੀ ਕਿ ਚਰਨਜੀਤ ਸਿੰਘ ਚੰਨੀ ਇੱਥੋਂ ਜਿੱਤ ਚੁੱਕੇ ਨੇ, ਸਾਡਾ MP ਆ ਤੇ ਅਸੀਂ ਇਹਨਾਂ ਦਾ MLA ਨਹੀਂ ਬਣਨ ਦੇਣਾ।
ਦੇਖੋ, ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ, ਇਹਦੇ ਮੈਂ ਪਹਿਲਾਂ ਵੀ ਬੜੀ ਵਾਰ ਕਿਹਾ ਕਿ ਲੀਡਰਾਂ ਦੇ ਬਿਆਨਾਂ 'ਤੇ ਹੁਣ ਲੋਕ ਨਹੀਂ ਜਾਂਦੇ। ਹੁਣ ਗੱਲਾਂ ਗਰਾਊਂਡ 'ਤੇ ਕੁਝ ਹੋਰ ਹੋ ਗਈਆਂ ਨੇ। ਲੋਕ ਪੋਲੀਟਿਕਸ ਨੂੰ ਸਮਝ ਚੁੱਕੇ ਨੇ ਅਤੇ ਲੋਕਾਂ ਨੇ ਇੱਕ ਮਹੀਨੇ ਬਾਅਦ ਹੀ ਦੁਬਾਰਾ ਜਿਹੜਾ ਸਾਨੂੰ ਉਹ ਫਤਵਾ ਦੇ ਕੇ, ਅਤੇ ਅਸੀਂ ਲੋਕਾਂ ਨੂੰ ਕਿਹਾ ਹੀ, ਅਸੀਂ ਕਿਹਾ ਤੁਸੀਂ ਸਾਨੂੰ 92 ਜਿਤਾਏ ਸੀ, ਅਸੀਂ 91 ਹੋ ਗਏ ਹਾਂ ਇੱਕ ਦੇ ਨਾਲ, ਸਾਨੂੰ ਦੁਬਾਰਾ 92 ਕਰ ਦਿਓ। ਲੋਕਾਂ ਨੇ ਫਿਰ 92 ਕਰਤਾ। ਧੰਨਵਾਦ ਆ ਲੋਕਾਂ ਦਾ।
BJP ਵਾਲੇ ਕਹਿੰਦੇ ਕਿ ਧੱਕਾ ਹੋਇਆ ਹੈ, ਰਾਜਨੀਤੀ ਦਾ, ਲੋਕਤੰਤਰ ਦਾ ਘਾਣ ਕੀਤਾ ਗਿਆ। ਕਿਹੋ ਜਿਹਾ ਧੱਕਾ ਕੀਤਾ ਹੈ ਤੁਸੀਂ ਇਹ ਜਿੱਤ ਗਏ?
BJP ਆਂਦੀ ਸਾਡੇ ਨਾਲ ਧੱਕਾ ਹੋ ਗਿਆ, ਫਿਰ ਤੇ ਠੀਕ ਆ ਬਸ, ਮਤਲਬ ਹੈ ਨਾ ਧੱਕਾ ਕਰਨ ਵਾਲੇ ਕਹਿਣ, ਜਿਹੜੇ ਲੋਕਾਂ ਨਾਲ ਧੱਕਾ ਕਰਦੇ ਆ, ਜਿਹੜੇ ਕਿਸਾਨੀ ਨਾਲ ਧੱਕਾ ਕਰਦੇ ਆ, ਜਿਹੜੇ ਇੱਥੇ ਪੰਜਾਬ ਦੀ ਨੌਜਵਾਨੀ ਨਾਲ ਧੱਕਾ ਕਰਦੇ ਆ, ਉਹ ਕਹਿਣ ਸਾਡੇ ਨਾਲ ਧੱਕਾ ਹੋ ਗਿਆ। ਦੱਸੋ, ਕੋਈ ਗੱਲ ਆ ਕਰਨ ਵਾਲੀ?
ਇਹਨਾਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਜਲੰਧਰ ਦੇ ਵਿੱਚ ਰਹੇ ਨੇ, ਤੁਹਾਡੀ ਡਿਊਟੀ ਵੀ ਕਿਤੇ ਲੱਗੀ ਹੋਵੇਗੀ ਜ਼ਰੂਰ। ਕਿਵੇਂ ਦੀ ਡਿਊਟੀ ਰਹੀ, ਕਿਵੇਂ ਦਾ ਲੋਕਾਂ ਦੀ ਨਬਜ਼ ਪਛਾਣਨ 'ਚ ਮਨਜਿੰਦਰ ਸਿੰਘ ਲਾਲਪੁਰਾ ਕਾਮਯਾਬ ਰਹੇ?
ਸਾਡੀ ਸਾਰੀ ਟੀਮ ਹੀ ਬਹੁਤ ਵਧੀਆ ਸੀ। ਅਸੀਂ ਮਿਹਨਤ ਉੱਥੇ ਕੀਤੀ ਹੈ, ਲੋਕਾਂ ਨਾਲ ਗੱਲ ਕੀਤੀ, ਲੋਕਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ ਅਤੇ ਲੋਕਾਂ ਨੇ ਜਿਹੜੇ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਨੇ, ਸਰਦਾਰ ਭਗਵੰਤ ਸਿੰਘ ਮਾਨ ਦਾ ਸਰਕਾਰ ਚਲਾਉਣ ਦਾ ਢੰਗ ਹੈ, ਉਹਨੂੰ ਜਿਹੜਾ ਉਹ ਸਵੀਕਾਰ ਕੀਤਾ ਅਤੇ ਲੋਕਾਂ ਨੇ ਸਾਨੂੰ ਫਿਰ ਦੁਬਾਰਾ ਫਤਵਾ ਦੇ ਕੇ ਅਤੇ ਵੱਡੀ ਲੀਡ ਦੇ ਨਾਲ ਜਿਹੜਾ ਉੱਥੇ ਮਹਿੰਦਰ ਭਗਤ ਨੂੰ ਜਿਹੜਾ ਉਹ MLA ਬਣਾਇਆ, ਜਿਹੜਾ ਨਾਂ ਦਾ ਵੀ ਭਗਤ, ਜਿਹੜਾ ਬੰਦਾ ਵੀ ਭਗਤ। ਲੋਕਾਂ ਨੇ ਅੱਜ ਇੱਕ ਸ਼ਰਾਫਤ ਦੀ ਵੀ ਜਿੱਤ ਹੋਈ ਹੈ। ਮੈਂ ਜਿੱਥੇ ਜਾਂਦਾ ਸਾਂ, ਲੋਕ ਕਹਿੰਦੇ ਸੀ ਬੰਦਾ ਬੜਾ ਸ਼ਰੀਫ ਹੈ, ਬੰਦਾ ਬੜਾ ਸ਼ਰੀਫ ਹੈ, ਇਹਨੂੰ ਵੋਟ ਕਰਨੇ ਆ। ਤਾਂ ਇੱਕ ਸ਼ਰਾਫਤ ਦੀ ਵੀ ਬੜੀ ਵੱਡੀ ਜਿੱਤ ਹੋਈ ਹੈ ਅਤੇ ਸਿਆਸਤ ਦੇ ਵਿੱਚ ਇਹੋ ਜਿਹੇ ਸ਼ਰੀਫ ਚਿਹਰਿਆਂ ਦਾ ਆਉਣਾ ਜਿਹੜਾ ਉਹ ਬੜਾ ਜ਼ਰੂਰੀ ਹੈ, ਜਿਹਦੇ ਕੋਈ ਇੱਕ ਬੱਚਾ, ਇੱਕ ਨੌਜਵਾਨ, ਇੱਕ ਕੋਈ ਬਜ਼ੁਰਗ, ਕੋਈ ਧੀ, ਕੋਈ ਭੈਣ ਜਦੋਂ ਮਰਜ਼ੀ ਜਾ ਕੇ ਜਿਹੜਾ ਉੱਥੇ ਆਪਣਾ ਕੋਈ ਵੀ ਕੰਮ ਜਿਹੜਾ ਉਹ ਲੈ ਸਕੇ।
ਲੋਕ ਸਭਾ ਦੇ ਵਿੱਚ 3 ਮੈਂਬਰ ਨੇ ਆਮ ਆਦਮੀ ਪਾਰਟੀ ਕੋਲ, ਇਸ ਤੇ ਕੀ ਕਹੋ?
ਵਧੀਆ ਗੱਲ ਆ, ਤਿੰਨ ਮੈਂਬਰ ਆ, ਚਲੋ ਅਸੀਂ 13 ਕਿਹਾ ਸੀ, ਕੋਈ ਨਹੀਂ। ਲੋਕਾਂ ਦੇ ਵੇਖੋ, ਲੋਕਾਂ ਨੇ ਜੋ ਸਾਨੂੰ ਫਤਵਾ ਦਿੱਤਾ ਉਹ ਸਿਰ ਮੱਥੇ। ਪਿਛਲੀ ਵਾਰੀ ਅਸੀਂ ਇੱਕ ਰਹਿ ਗਏ ਹਾਂ, ਉਹਨਾਂ ਫਿਰ ਵੀ ਤਿੰਨ ਕਰਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਨੂੰ ਅਪੀਲ ਕਰਾਂਗੇ ਵੀ ਜਿਹੜੀ ਸਾਡੇ ਮਨ ਦੀ ਮਨਸ਼ਾ ਵਾ 13-0 ਵਾਲੀ, ਕਿਤੇ 13 ਕਰ ਦਿਓ ਇੱਕ ਵਾਰੀ, ਅਤੇ ਇੱਕ ਮੌਕਾ ਇਹਨਾਂ ਕੋਲ ਮੰਗਾਂਗੇ 13 ਵਾਲਾ। ਅਤੇ ਅਗਲੀ ਵਾਰ ਵੇਖੋ, ਪਹਿਲੀ ਵਾਰ ਦੀ ਗੌਰਮੈਂਟ ਆ, 5 ਸਾਲ ਕੰਮ ਕਰਾਂਗੇ, ਲੋਕਾਂ ਨੂੰ ਸਾਡੇ ਕੰਮ ਦਿਖਣਗੇ, ਅਗਲੀ ਸਰਕਾਰ ਬਣਾਵਾਂਗੇ, ਫਿਰ ਲੋਕਾਂ ਕੋਲ ਦੁਬਾਰਾ 13 ਮੰਗਾਂਗੇ ਅਤੇ ਲੋਕ 13 ਦੇਣਗੇ।
27 ਦੇ ਨਤੀਜੇ ਕਿਹੋ ਜਿਹੇ ਰਹਿਣਗੇ ਕੰਮਾਂ ਦੇ ਜੇ ਗੱਲ ਕੀਤੀ ਜਾਵੇ? ਕਿਉਂਕਿ ਕਾਂਗਰਸ ਤੇ ਕਹਿੰਦੀ ਅਸੀਂ ਪੱਕੇ ਹੋਣਾ ਵਾਂਗੇ, ਕਿਉਂਕਿ ਸਾਡੇ ਜਿਹੜੇ ਐਮਪੀ 7 ਬਣੇ ਆ।
ਤੇ ਪਿਛਲੀ ਵਾਰੀ ਇਹਨਾਂ ਦੇ 8 ਹੀ, ਫਿਰ ਐਰਕੀ ਸਰਕਾਰ ਨਹੀਂ ਬਣਾ ਲਈ, ਐਰਕੀ ਤੇ ਫਿਰ ਇੱਕ ਘਟ ਗਿਆ। ਇਹਦਾ ਮਤਲਬ ਜਿੰਨੀਆਂ ਕੁ ਆਈਆਂ ਪਿਛਲੀ ਵਾਰੀ, ਇਹ ਵੀ ਨਹੀਂ ਆਉਣੀਆਂ ਇਹਨਾਂ ਦੀ ਅਗਲੀ ਵਾਰੀ। ਸੋ ਇਸ ਕਰਕੇ ਗੱਲ ਕਾਂਗਰਸ ਕੀ ਕਹਿੰਦੀ ਹੈ, ਗੱਲ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ, ਗੱਲ ਬੀਜੇਪੀ ਕੀ ਕਹਿੰਦੀ ਹੈ, ਗੱਲ ਅਕਾਲੀ ਦਲ ਕੀ ਕਹਿੰਦਾ, ਇਹ ਲੀਡਰਾਂ ਦੇ ਮਾਇਨੇ ਨਹੀਂ ਰੱਖਦੇ। ਗੱਲ ਇਹ ਆ ਕਿ ਗਰਾਊਂਡ 'ਤੇ ਕੀ ਕੀਤਾ, ਲੋਕਾਂ ਨੂੰ ਤੁਹਾਡੀਆਂ ਕੀ ਨੀਤੀਆਂ ਪਸੰਦ ਆਉਂਦੀਆਂ ਨੇ, ਲੋਕ ਉੱਧਰ ਵੋਟ ਕਰਨਗੇ। ਕੀ ਸਾਡੇ ਵਿਧਾਇਕ ਨੇ, ਕੀ ਉਹਨਾਂ ਦੇ ਕੀਤੇ ਕੰਮ ਲੋਕਾਂ ਨੂੰ ਪਸੰਦ ਆਉਂਦੇ ਨੇ, ਲੋਕ ਜਿਤਾਉਣਗੇ। ਤਿੰਨ ਚਾਰ ਢੰਗ ਨਾਲ ਵੋਟ ਪੈਂਦੀ ਆ। ਇੱਕ ਤਾਂ ਐਰਕੀ ਨਵੇਂ ਸਾਲ ਕੀ ਗੱਲ ਹੋ ਰਿਹਾ, ਅਗਲੀ ਵਾਰ ਜਿਹੜਾ ਸਾਡਾ ਪਿੰਡ ਤੋਂ ਆਗੂ ਆ, ਕੀ ਉਹ ਚੰਗਾ ਇਨਸਾਨ ਹੈ, ਕੀ ਉਹਨੇ ਕਿਸੇ ਲੋਕਾਂ ਨਾਲ ਧੱਕੇ ਨਾ ਕੀਤੇ ਹੋਣ, ਜਦੋਂ ਉਹਦੇ ਕੋਲ ਤਾਕਤ ਆਈ ਕਿਤੇ ਉਹਨੇ ਕਬਜ਼ੇ ਨਾ ਕੀਤੇ ਹੋਣ, ਜਦੋਂ ਉਹਦੇ ਕੋਲ ਤਾਕਤ ਆਈ ਉਹਨੇ ਲੋਕਾਂ ਦੇ ਝੂਠੇ ਪਰਚੇ ਨਾ ਕਰਾਏ ਹੋਣ, ਉਹਨੇ ਕਿਸੇ ਨਾਲ ਭੇਦਭਾਵ ਨਾ ਰੱਖਿਆ ਹੋਵੇ ਕੰਮ ਕਰਾਉਣ ਲੱਗਿਆ, ਤਾਂ ਉਸ ਲੀਡਰ ਦੇ ਜਿਹੜਾ ਪਿੰਡ ਦਾ ਆਗੂ ਉਹਦੇ ਮੂੰਹ ਨੂੰ ਵੋਟਾਂ ਲੈ ਕੇ MLA ਬਣਦਾ ਅਤੇ MLA ਨਾਲ ਸਰਕਾਰ ਬਣਦੀ ਆ। ਦੂਜਾ ਇਹ ਆਉਂਦਾ MLA ਦੀ ਗੱਲ, ਕੀ MLA ਨੇ ਲੋਕਾਂ ਦੇ ਕੰਮ ਕੀਤੇ, ਕੀ MLA ਨੇ ਹਲਕੇ ਦੇ ਵਿੱਚ ਵਿਕਾਸ ਕਰਾਇਆ, ਕੀ MLA ਨੇ ਆਪਣੇ ਪਿੰਡ ਦੇ ਆਗੂ ਦੀ ਬਾਂਹ ਫੜੀ, ਕੀ MLA ਨੇ ਆਪਣੇ ਪਿੰਡ ਦੇ ਆਗੂ ਦੇ ਕਹਿਣ 'ਤੇ ਉਹਦੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਅਤੇ ਲੋਕਾਂ ਦੇ ਨਿੱਜੀ ਕੰਮ ਕਰਾਏ। ਇਹ ਦੋਵੇਂ ਚੀਜ਼ਾਂ ਰਲ ਕੇ ਜਿਹੜਾ ਵੋਟ ਕਰਦੀਆਂ ਨੇ। ਤੀਜੀ ਆਉਂਦੀ ਹੈ ਸਰਕਾਰ, ਕੀ ਸਰਕਾਰ ਨੇ ਪਿੰਡ ਦੇ ਆਗੂ ਅਤੇ MLA 'ਤੇ ਪੂਰਾ ਹੱਥ ਰੱਖਿਆ, ਕੀ ਉਹਨੂੰ ਪੂਰੇ ਫੰਡ ਦਿੱਤੇ, ਕੀ ਉਹਦੇ ਨਾਲ ਉਹਨੇ ਪਿੰਡ ਹਲਕੇ 'ਚ ਵਿਕਾਸ ਕਰਾਇਆ, ਅਤੇ ਉਹ ਫਿਰ ਇੱਕ ਕੀ ਸਰਕਾਰ ਦੇ ਪ੍ਰਤੀ ਇੱਕ ਸੈਂਟਰਲੀ ਘੇਰਾ ਬਣਦਾ ਕਿ ਸਰਕਾਰ ਨੇ ਵਧੀਆ ਕੰਮ ਕੀਤੇ, ਜਿਵੇਂ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਨੇ, ਇੱਕ ਉੱਤੇ ਬਣਦੀ। ਅਤੇ ਚੌਥਾ ਹੁੰਦਾ ਜਿਹੜਾ ਮੇਨ ਮੁੱਖ ਮੰਤਰੀ ਕਿਵੇਂ ਦਾ, ਜਿਹਨੂੰ ਲੋਕ ਪਿਆਰ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ, ਕੀ ਉਹ ਲੋਕਾਂ ਦੀਆਂ ਆਸਾਂ 'ਤੇ ਖਰਾ ਉਤਰਿਆ। ਇਹ ਤਿੰਨ ਚਾਰ ਚੀਜ਼ਾਂ ਰਲ ਕੇ ਜਿਹੜੀ ਆ ਉਹ ਸਰਕਾਰਾਂ ਬਣਦੀਆਂ ਨੇ। ਅਤੇ ਅਜੇ ਤੱਕ ਸਾਡੇ ਚਾਰੇ ਦੇ ਚਾਰੇ ਜਿਹੜੇ ਥੰਮ੍ਹ ਆ ਉਹ ਬਿਲਕੁਲ ਸਹੀ ਅਤੇ ਲਾਈਨ 'ਤੇ ਚੱਲ ਰਹੇ ਆ ਅਤੇ ਅਗਲੀ ਵਾਰੀ ਵੀ ਸਰਕਾਰ ਆਊ।
ਬਹੁਤ ਬਹੁਤ ਧੰਨਵਾਦ ਜੀ। ਸੋ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰਾਂ ਵਿਖਾ ਦਿੱਤੀਆਂ ਜਾਣ, ਸਾਰਿਆਂ ਦੇ ਵਿੱਚ ਜਿਹੜੀ ਹੈ ਉਹ ਖੁਸ਼ੀ ਦੀ ਲਹਿਰ ਹੈ। ਤੇ ਹੁਣ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ ਵੀ ਸੰਬੋਧਨ ਕਰਨਗੇ। ਜ਼ਿਲ੍ਹਾ ਤਰਨਤਾਰਨ ਤੋਂ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਵੱਡੀ ਜਿੱਤ ਹੋਈ ਹੈ, ਮਿਹਨਤ ਤੁਸੀਂ ਬੜੀ ਕੀਤੀ ਹੈ ਉੱਥੇ। ਆਮ ਆਦਮੀ ਪਾਰਟੀ ਤੇ ਸ਼ਰਾਬ ਵੰਡਣ ਦੇ ਬਹੁਤ ਸਾਰੇ ਉੱਥੇ ਜਿਹੜੇ ਆ ਸਾਹਮਣੇ ਆਈਆਂ ਗੱਲਾਂ, ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਸ਼ਰਾਬ ਵੰਡਿਆਂ 'ਚ ਵੋਟਾਂ ਮਿਲਦੀਆਂ ਹੋਣ, ਕਿਤੇ ਕਾਂਗਰਸੀ ਕੋਲ ਸ਼ਰਾਬ ਨਹੀਂ ਹੈਗੀ? ਰਾਣੇ ਦੀਆਂ ਪੰਜ ਸੱਤ ਫੈਕਟਰੀਆਂ ਆਪਦੀਆਂ ਖੁਦ ਦੀਆਂ ਸ਼ਰਾਬ ਦੀਆਂ, ਉਹ ਵੰਡ ਲੈਂਦੇ। ਜੇ ਪੈਸੇ ਵੰਡਿਆਂ ਵੋਟਾਂ ਮਿਲਦੀਆਂ ਤੇ ਬੀਜੇਪੀ ਕੋਲ ਪੈਸਾ ਨਹੀਂ ਹੈਗਾ? ਜੇ 25 ਕਰੋੜ ਰੁਪਈਆ ਸ਼ੀਤਲ ਅੰਗੁਰਾਲ ਨੂੰ ਦੇ ਕੇ ਆਪਦੇ ਵਿੱਚ ਲਿਜਾ ਸਕਦੇ ਆ, ਤੇ ਉਹ ਜਨਤਾ ਨੂੰ 5-7 ਕਰੋੜ ਦੇ ਦਿੰਦੇ।
ਜੀ।
ਵੀਰੇ, ਉਹ ਗੱਲਾਂ ਨਹੀਂ ਹੈਗੀਆਂ। ਲੋਕਾਂ ਨੂੰ ਪਤਾ ਸੀ ਕਿ 3.5 ਸਾਲ ਮਗਰੋਂ 3 ਸਾਲ ਸਰਕਾਰ ਕੀਹਦੀ ਹੈ, ਅਸੀਂ ਕੰਮ ਕੀਹਤੋਂ ਲੈਣਾ। ਠੀਕ ਹੈ, ਇਹ ਲੋਕਾਂ ਨੇ ਕੰਮ ਨੂੰ ਵੋਟਾਂ ਪਾਈਆਂ। ਸਾਡੇ ਮਾਨ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਪਿਛਲੇ 2 ਸਾਲ 2.5 ਸਾਲ ਦੀ ਕਾਰਗੁਜ਼ਾਰੀ ਨੂੰ ਦੇਖ ਕੇ 43,000 ਤੋਂ ਪਲੱਸ ਨੌਕਰੀ ਦਿੱਤੀ ਆ ਮਾਨ ਸਾਹਿਬ ਨੇ, ਦੇ ਕੇ ਤੇ ਫਿਰ ਉੱਥੇ ਵੋਟਾਂ ਮੰਗਣ ਆਏ ਆ। 600 ਯੂਨਿਟ ਬੱਤੀ ਦੇ ਕੇ ਵੋਟਾਂ ਮੰਗਣ ਆਏ ਆ। ਪਤਾ ਨਹੀਂ ਕਿੰਨੇ ਮੁਹੱਲਾ ਕਲੀਨਿਕ ਦੇ ਕੇ ਵੋਟਾਂ ਮੰਗਣ ਆਏ। ਵੇਖੋ, ਕੰਮ ਕਰਕੇ ਗਰਾਊਂਡ ਤੇ ਆਏ ਨੇ, ਗਰਾਊਂਡ ਤੇ ਆ ਕੇ ਵੋਟਾਂ ਮੰਗੀਆਂ ਇੱਕ ਇੱਕ ਵਰਕਰ ਨੇ। ਐ ਨਹੀਂ ਕੋਈ ਝੂਠ ਦੇ ਪਤੰਗ ਬਣਾ ਕੇ ਵੋਟਾਂ ਮੰਗੀਆਂ ਨੇ ਕਿ ਸ਼ਰਾਬ ਦੀਆਂ ਬੋਤਲਾਂ ਦੇ ਕੇ ਵੋਟਾਂ ਮੰਗੀਆਂ। ਲੋਕਾਂ ਨੇ ਕੰਮਾਂ ਨੂੰ ਵੋਟਾਂ ਪਾਈਆਂ ਨੇ। ਸੋ
ਸਮੁੱਚੀ ਟੀਮ ਦਾ ਕਿਹੋ ਜਿਹਾ ਵਰਕ ਰਿਹਾ? ਤੁਸੀਂ ਵੀ ਰਹੇ ਉੱਥੇ।
ਸਮੁੱਚੀ ਟੀਮ ਦਾ ਬਹੁਤ ਵਧੀਆ ਵਰਕ ਰਿਹਾ। ਸਾਡੇ ਮੰਤਰੀ ਸਾਹਿਬਾਨ ਉੱਥੇ ਰਹੇ, MLA ਸਾਹਿਬਾਨ ਉੱਥੇ ਰਹੇ, ਹੋਰ ਵੀ ਸਾਡੇ ਜਿਹੜੇ ਬਲਾਕ ਲੈਵਲ ਤੱਕ ਵਰਕਰ ਜਿਹੜੇ ਉੱਥੇ ਜਾ ਕੇ ਅਸੀਂ ਮਿਹਨਤ ਕੀਤੀ ਤੇ ਉਸ ਮਿਹਨਤ ਦਾ ਨਤੀਜਾ ਜਿਹੜਾ ਅੱਜ 37,000 ਦੇ ਪਲੱਸ ਵੋਟ ਦੇ ਨਾਲ ਭਗਤ ਜੀ ਨੂੰ ਜਿਤਾਇਆ। ਅਸੀਂ ਜਲੰਧਰ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
Thank you ਜੀ, ਧੰਨਵਾਦ।
ਸੋ ਇਹ ਸਨ ਖਡੂਰ ਸਾਹਿਬ ਤੋਂ MLA ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਅਤੇ ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਜੀ ਬਹਿੜਵਾਲ। ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਹਰ ਇਲੈਕਸ਼ਨਾਂ ਚੋਣਾਂ ਦੇ ਵਿੱਚ ਜਿੱਤ ਹੋਵੇਗੀ, ਪਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਲੋਕ ਜਿਹੜੇ ਹੈ ਹੁਣ ਕਿਸ ਦੇ ਹੱਕ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਫਤਵਾ ਦੇਣਗੇ। ਬਣੇ ਰਹੋ ਸਾਡੇ ਨਾਲ। ਫਿਲਹਾਲ ਵੱਡੀ ਜਿੱਤ ਹੋਈ ਹੈ ਜਲੰਧਰ ਤੋਂ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।